ਉਹਦੇ ਜੀਵਨ ਦੇ ਵਿੱਚ ਸਬਰ, ਸੰਤੋਖ ਵਰਗੇ ਗੁਣ ਹੋਣੇ, ਆਪਣੇ ਧਰਮ ਦੇ ਵਿੱਚ ਪਰਪੱਕ ਹੋਣਾ, ਉਸ ਅਕਾਲ ਪੁਰਖ ਪਰਮਾਤਮਾ ਤੇ ਵਿਸ਼ਵਾਸ ਹੋਣਾ ਅਤੇ ਵਹਿਮਾਂ ਭਰਮਾਂ ਤੋਂ ਦੂਰ ਰਹਿਣਾ, ਇਹ ਸਾਰੀਆਂ ਗੱਲਾਂ ਜ਼ਰੂਰੀ ਹਨ। ਫਿਰ ਹੀ ਉਸ ਔਰਤ ਦੀ ਕੁੱਖ ਤੋਂ ਮਹਾਨ ਮਨੁੱਖ ਪੈਦਾ ਹੋ ਸਕਦੇ ਨੇ। ਸਮੂਹ ਪੰਜਾਬੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿਸੇ ਫਸਲ ਦਾ ਚੰਗਾ ਝਾੜ ਲੈਣ ਦੇ ਵਾਸਤੇ ਉਸ ਨੂੰ ਰੁੱਤ ਦੇ ਮੁਤਾਬਿਕ ਜ਼ਮੀਨ ਨੂੰ ਵੱਤਰ ਕਰਕੇ ਬੀਜਿਆ ਜਾਂਦਾ ਹੈ, ਉਸ ਨੂੰ ਪਾਣੀ ਕਿੰਨਾ ਲਾਉਣਾ ਹੈ, ਖਾਦ ਕਿੰਨੀ ਪਾਉਣੀ ਹੈ, ਭਾਵ ਹਰ ਤਰ੍ਹਾਂ ਦਾ ਖਿਆਲ ਰੱਖਣਾ ਪੈਂਦਾ ਹੈ ਤਾਂ ਕਿ ਜਿਹੜਾ ਫਸਲ ਦਾ ਝਾੜ ਹੈ ਵਧੀਆ ਹੋ ਸਕੇ, ਉਸ ਦੀ ਬਾਜ਼ਾਰ ਦੇ ਵਿੱਚ ਵਧੀਆ ਕੀਮਤ ਸਾਨੂੰ ਮਿਲ ਸਕੇ। ਇਸੇ ਤਰ੍ਹਾਂ ਹੀ ਜੇਕਰ ਕਿਸੇ ਕੌਮ ਦੀ ਚੰਗੀ ਨਸਲ ਪੈਦਾ ਕਰਨੀ ਹੋਵੇ ਤਾਂ ਉਸ ਦੇ ਲਈ ਜੋ ਉਸ ਕੌਮ ਦੀ ਔਰਤ ਹੈ, ਉਸ ਦੀ ਸਿਹਤ ਦਾ ਖਿਆਲ ਰੱਖਣਾ ਵੀ ਅਤੀ ਜ਼ਰੂਰੀ ਹੈ। ਜਿਸ ਤਰ੍ਹਾਂ ਦੇ ਕਿਸੇ ਔਰਤ ਦੇ ਵਿਚਾਰ ਹੁੰਦੇ ਨੇ, ਜਿਸ ਤਰ੍ਹਾਂ ਦਾ ਕਿਸੇ ਔਰਤ ਦਾ ਕਿਰਦਾਰ ਹੁੰਦਾ ਹੈ, ਉਸ ਦੀ ਸੂਝ-ਬੂਝ, ਉਸ ਦਾ ਸਿੱਖਿਆਦਾਇਕ ਹੋਣਾ, ਉਹਦੇ ਜੀਵਨ ਦੇ ਵਿੱਚ ਸਬਰ, ਸੰਤੋਖ ਵਰਗੇ ਗੁਣ ਹੋਣੇ, ਆਪਣੇ ਧਰਮ ਦੇ ਵਿੱਚ ਪਰਪੱਕ ਹੋਣਾ, ਉਸ ਅਕਾਲ ਪੁਰਖ ਪਰਮਾਤਮਾ ਤੇ ਵਿਸ਼ਵਾਸ ਹੋਣਾ ਅਤੇ ਵਹਿਮਾਂ ਭਰਮਾਂ ਤੋਂ ਦੂਰ ਰਹਿਣਾ, ਇਹ ਸਾਰੀਆਂ ਗੱਲਾਂ ਜ਼ਰੂਰੀ ਹਨ। ਫਿਰ ਹੀ ਉਸ ਔਰਤ ਦੀ ਕੁੱਖ ਤੋਂ ਮਹਾਨ ਮਨੁੱਖ ਪੈਦਾ ਹੋ ਸਕਦੇ ਨੇ, ਭਾਵ ਬਾਬਾ ਬੰਦਾ ਸਿੰਘ ਜੀ ਬਹਾਦਰ ਵਰਗੇ ਯੋਧੇ, ਸਰਦਾਰ ਹਰੀ ਸਿੰਘ ਨਲੂਆ ਵਰਗੇ ਯੋਧੇ ਜਾਂ ਭਗਤ ਪੂਰਨ ਸਿੰਘ ਵਰਗੇ ਦਾਨੀ, ਦਇਆਵਾਨ ਮਨੁੱਖ ਪੈਦਾ ਹੋ ਸਕਦੇ ਨੇ। ਤੇ ਇਸ ਤਰ੍ਹਾਂ ਦੀ ਔਲਾਦ ਹਾਸਲ ਕਰਨ ਦੇ ਲਈ ਜ਼ਰੂਰੀ ਹੈ ਕਿ ਇੱਕ ਮਾਂ ਦਾ ਜਿਹੜਾ ਕਿਰਦਾਰ ਹੈ, ਇੱਕ ਮਾਂ ਦਾ ਜੀਵਨ ਪੱਧਰ ਹੈ, ਉਹਨਾਂ ਮਹਾਨ ਮਾਤਾਵਾਂ ਦੇ ਵਰਗਾ ਹੋਣਾ ਲਾਜ਼ਮੀ ਹੈ, ਜਿਨ੍ਹਾਂ ਦਾ ਇਤਿਹਾਸ ਦੇ ਵਿੱਚ ਆਪਾਂ ਜ਼ਿਕਰ ਸੁਣਦੇ ਹਾਂ, ਪੜ੍ਹਦੇ ਹਾਂ, ਜਿਸ ਤਰ੍ਹਾਂ ਮਾਤਾ ਭਾਗ ਕੌਰ, ਮਾਤਾ ਗੁਜਰ ਕੌਰ ਜਾਂ ਹੋਰ ਬੜੀ ਵੱਡੀ ਗਿਣਤੀ ਦੇ ਵਿੱਚ ਇਸ ਤਰ੍ਹਾਂ ਦੀਆਂ ਮਹਾਨ ਮਾਤਾਵਾਂ ਨੇ, ਜਿਨ੍ਹਾਂ ਦੀਆਂ ਕੁਰਬਾਨੀਆਂ, ਜਿਨ੍ਹਾਂ ਦੀ ਸਮਾਜ ਨੂੰ, ਕੌਮ ਨੂੰ ਦੇਣ ਜਿਹੜੀ ਹੈ, ਉਸ ਦੇ ਨਾਲ ਇਤਿਹਾਸ ਭਰਿਆ ਪਿਆ ਹੈ।
ਅੱਜ ਦੀ ਜਿਹੜੀ ਮਾਂ ਹੈ, ਉਸ ਦਾ ਜੀਵਨ ਪੱਧਰ ਉਹਨਾਂ ਮਹਾਨ ਮਾਤਾਵਾਂ ਦੇ ਬਰਾਬਰ ਦਾ ਹੋਣਾ ਜ਼ਰੂਰੀ ਹੈ। ਤਾਂ ਔਰਤ ਦੀ ਜਿਹੜੀ ਇੱਕ ਖਾਸ ਜ਼ਿੰਮੇਵਾਰੀ ਹੈ, ਜੋ ਉਸ ਅਕਾਲ ਪੁਰਖ ਪਰਮਾਤਮਾ ਨੇ ਉਸ ਨੂੰ ਲਗਾ ਕੇ ਦੁਨੀਆ ਤੇ ਭੇਜਿਆ ਹੈ ਕਿ ਔਰਤ ਨੇ ਚੰਗੀ, ਸਮਝਦਾਰ, ਉੱਚੇ ਸੁੱਚੇ ਵਿਚਾਰਾਂ ਵਾਲੀ ਜਿਹੜੀ ਔਲਾਦ ਪੈਦਾ ਕਰਨੀ ਹੈ। ਇਹ ਔਰਤ ਦਾ ਪਹਿਲਾ ਧਰਮ ਹੈ। ਕਿਸੇ ਔਲਾਦ ਦੀ ਯੋਗਤਾ ਦੇ ਵਿੱਚ, ਕਿਸੇ ਔਲਾਦ ਦੇ ਚੰਗੇ ਗੁਣਾਂ ਦੇ ਵਿੱਚ ਜਿਹੜਾ ਹੈ 90% ਰੋਲ ਮਾਂ ਦਾ ਹੁੰਦਾ ਹੈ ਤੇ 10% ਪਿਤਾ ਦਾ, ਕਿਉਂਕਿ ਪਿਤਾ ਸਹਾਇਕ ਹੁੰਦਾ ਹੈ। ਇੱਕ ਪਿਤਾ ਦਾ ਫਰਜ਼ ਹੈ ਉਸ ਔਰਤ ਦਾ ਖਿਆਲ ਰੱਖਣਾ, ਉਹਦੀਆਂ ਹਰ ਤਰ੍ਹਾਂ ਦੀਆਂ ਲੋੜਾਂ ਦੀ ਪੂਰਤੀ ਕਰਨੀ, ਉਸ ਨੂੰ ਬਣਦਾ ਮਾਣ ਸਤਿਕਾਰ ਦੇਣਾ ਇੱਕ ਆਦਮੀ ਦਾ ਫਰਜ਼ ਹੈ। ਤੇ ਜਿਹੜੀ ਔਲਾਦ ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਪੈਦਾ ਹੋਵੇਗੀ, ਉੱਚੇ ਸੁੱਚੇ ਵਿਚਾਰਾਂ ਵਾਲੇ ਮਾਂ-ਬਾਪ ਜਿਸ ਔਲਾਦ ਦੇ ਹੋਣਗੇ, ਤਾਂ ਇਸ ਤਰ੍ਹਾਂ ਦੀ ਔਲਾਦ ਜਦੋਂ ਸਮਾਜ ਦੇ ਵਿੱਚ ਵਿਚਰੇਗੀ ਤਾਂ ਉਸ ਨੂੰ ਦੇਖਣ ਵਾਲੇ ਉਸ ਦੇ ਮਾਤਾ-ਪਿਤਾ ਨੂੰ ਵੀ ਸਤਿਕਾਰ ਦੀ ਨਿਗਾਹ ਦੇ ਨਾਲ ਦੇਖਣਗੇ। ਜੇਕਰ ਇੱਕ ਮਾਂ ਆਪਣੀ ਪੂਰੀ ਜ਼ਿੰਮੇਵਾਰੀ ਔਲਾਦ ਦੇ ਪ੍ਰਤੀ ਨਹੀਂ ਸਮਝਦੀ, ਆਪਣੇ ਬਣਦੇ ਫਰਜ਼ ਨਹੀਂ ਨਿਭਾਉਂਦੀ, ਕੁਤਾਹੀ ਵਰਤਦੀ ਹੈ ਜਾਂ ਵਹਿਮਾਂ ਭਰਮਾਂ ਦੇ ਵਿੱਚ ਫਸ ਕੇ ਦੁਨੀਆ ਤੇ ਵਿਚਰਦੀ ਹੈ, ਜਾਂ ਆਪਣੀ ਔਲਾਦ ਨੂੰ ਚੰਗੇ ਸੰਸਕਾਰ ਦੇਣ ਤੋਂ ਕੁਤਾਹੀ ਕਰਦੀ ਹੈ, ਜਾਂ ਆਪਣੀ ਔਲਾਦ ਨੂੰ ਚੰਗੇ ਸੰਸਕਾਰ ਦੇਣ ਦੇ ਵਿੱਚ ਮਾਂ ਅਸਫਲ ਹੋ ਜਾਂਦੀ ਹੈ, ਤਾਂ ਉਸ ਤਰ੍ਹਾਂ ਦੀ ਔਲਾਦ ਜਦੋਂ ਸਮਾਜ ਦੇ ਵਿੱਚ ਵਿਚਰਦੀ ਹੈ, ਕੋਈ ਗਲਤ ਕੰਮ ਕਰਦੀ ਹੈ, ਤਾਂ ਉਹਦੀ ਕਿਤੇ ਨਾ ਕਿਤੇ ਜਿਹੜੀ ਹੈ ਸਜ਼ਾ ਜਾਂ ਨਮੋਸ਼ੀ ਉਹ ਮਾਤਾ ਪਿਤਾ ਨੂੰ ਵੀ ਝੱਲਣੀ ਪੈਂਦੀ ਹੈ। ਆਪਾਂ ਅਕਸਰ ਸਮਾਜ ਦੇ ਵਿੱਚ ਦੇਖਦੇ ਹਾਂ ਕਿ ਜਦੋਂ ਕੋਈ ਬੱਚਾ ਸਮਾਜ ਦੇ ਵਿੱਚ ਗਲਤ ਕੰਮ ਕਰਦਾ ਹੈ ਤਾਂ ਅਕਸਰ ਲੋਕ ਇਹ ਕਹਿੰਦੇ ਸੁਣੇ ਜਾਂਦੇ ਨੇ ਕਿ ਤੇਰੇ ਜੰਮਣ ਵਾਲਿਆਂ ਤੇ ਲਾਹਨਤ ਹੈ। ਤਾਂ ਗੁਰਬਾਣੀ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਕਾਫੀ ਉਦਾਹਰਨਾਂ ਨੇ, ਜਿੱਥੇ ਮਹਾਨ ਬਾਬਾ ਨਾਨਕ ਸਾਹਿਬ ਨੇ ਔਰਤ ਨੂੰ ਇਹ ਕਹਿ ਕੇ ਸਤਿਕਾਰ ਦਿੱਤਾ ਹੈ ਕਿ ਸੋ ਕਿਉ ਮੰਦਾ ਆਖੀਐ ਜਿਤ ਜੰਮਹਿ ਰਾਜਾਨ। ਇੱਕ ਜਗ੍ਹਾ ਤੇ ਸਤਿਗੁਰਾਂ ਨੇ ਹੋਰ ਬਖਸ਼ਿਸ਼ ਕੀਤਾ ਹੈ, ਤੈਨ ਧੰਨ ਜਣੇਂਦੀ ਮਾਉ ਆਏ ਸਫਲ ਸੇ।
ਕਿ ਉਹ ਮਾਵਾਂ ਧੰਨ ਹਨ ਜਿਨ੍ਹਾਂ ਦੀ ਕੁੱਖ ਤੋਂ ਯੋਧੇ, ਸੂਰਬੀਰ ਜਾਂ ਮਹਾਨ ਮਨੁੱਖ ਜਨਮ ਲੈਂਦੇ ਨੇ ਤੇ ਦੁਨੀਆ ਤੇ ਆ ਕੇ ਆਪਣਾ ਜਨਮ ਸਫਲ ਕਰਕੇ ਜਾਂਦੇ ਨੇ। ਤੇ ਜੇਕਰ ਇੱਕ ਮਾਂ ਔਲਾਦ ਦੇ ਪ੍ਰਤੀ ਕੁਤਾਹੀ ਵਰਤਦੀ ਹੈ, ਆਪਣੀ ਬਣਦੀ ਜ਼ਿੰਮੇਵਾਰੀ ਨਹੀਂ ਨਿਭਾਉਂਦੀ, ਤਾਂ ਸਤਿਗੁਰਾਂ ਨੇ ਗੁਰਬਾਣੀ ਦੇ ਅੰਦਰ ਇੱਕ ਬੜਾ ਸਖਤ ਸ਼ਬਦ ਵਰਤਿਆ ਹੈ ਕਿ ਜਿਨ ਹਰ ਹਿਰਦੈ ਨਾਮ ਨਾ ਬਸਿਓ, ਤਿਨ ਮਾਤ ਕੀਜੈ ਹਰ ਬਾਂਝਾ। ਜਿਨ੍ਹਾਂ ਮਨੁੱਖਾਂ ਦੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਨਹੀਂ ਵਸਿਆ ਜਾਂ ਜਿਹੜੇ ਉਸ ਅਕਾਲ ਪੁਰਖ ਦੇ ਹੁਕਮ ਨੂੰ ਨਹੀਂ ਮੰਨਦੇ ਹਨ, ਇਸ ਤਰ੍ਹਾਂ ਦੇ ਮਨੁੱਖਾਂ ਨੂੰ ਜਨਮ ਦੇਣ ਵਾਲੀ ਮਾਂ ਨੂੰ ਉਹ ਹਰੀ ਪਰਮਾਤਮਾ ਬਾਂਝ ਹੀ ਕਰ ਦਿਆ ਕਰੇ ਤਾਂ ਚੰਗਾ ਹੈ ਕਿ ਇਸ ਤਰ੍ਹਾਂ ਦੀ ਜਿਹੜੀ ਮਾਂ ਹੈ ਉਸ ਦੀ ਕੁੱਖ ਤੋਂ ਕੋਈ ਔਲਾਦ ਪੈਦਾ ਹੀ ਨਾ ਹੋਵੇ। ਇੱਕ ਬੜਾ ਸਖਤ ਇਹ ਬਚਨ ਸਤਿਗੁਰਾਂ ਨੇ ਕੀਤਾ ਉਹਨਾਂ ਮਾਵਾਂ ਦੇ ਵਾਸਤੇ ਜਿਨ੍ਹਾਂ ਮਾਵਾਂ ਦੇ ਬੱਚੇ, ਜਿਨ੍ਹਾਂ ਮਾਵਾਂ ਦੀ ਕੁੱਖ ਤੋਂ ਜਨਮ ਲੈਣ ਵਾਲੀ ਔਲਾਦ ਪਰਮਾਤਮਾ ਦੇ ਹੁਕਮ ਤੋਂ ਬਾਹਰ ਹੋ ਕੇ ਚੱਲਦੀ ਹੈ। ਪਰ ਅਫਸੋਸ ਕਿ ਅੱਜ ਬਹੁ ਗਿਣਤੀ ਔਰਤਾਂ ਜਿਹੜੀਆਂ ਨੇ ਉਹ ਆਪਣੇ ਕਿਰਦਾਰ ਨੂੰ, ਆਪਣੇ ਜੀਵਨ ਨੂੰ ਗਲਤ ਦਿਸ਼ਾ ਦੇ ਵੱਲ ਲਿਜਾਣ ਦੇ ਲਈ ਸਮਾਂ ਬਰਬਾਦ ਕਰਦੀਆਂ ਨੇ, ਪੈਸਾ ਬਰਬਾਦ ਕਰਦੀਆਂ ਨੇ। ਉਸ ਰੱਬ ਦੇ ਵੱਲੋਂ ਬਖਸ਼ੀ ਹੋਈ ਕੁਦਰਤੀ ਜਿਹੜੀ ਸਿਹਤ ਹੈ, ਕੁਦਰਤੀ ਸੁੰਦਰਤਾ ਹੈ, ਉਸ ਦੇ ਨਾਲ ਖਿਲਵਾੜ ਕਰਦੀਆਂ ਨੇ, ਜਿਸ ਤਰ੍ਹਾਂ ਕੇਸਾਂ ਦਾ ਕੱਟਣਾ। ਤਾਂ ਜੇਕਰ ਉਹਨਾਂ ਨੂੰ ਕੋਈ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ ਤਾਂ ਅਕਸਰ ਉਹਨਾਂ ਦਾ ਜਵਾਬ ਹੁੰਦਾ ਹੈ ਕਿ ਇਹ ਸਾਡੀ ਮਰਜ਼ੀ ਹੈ, ਸਾਡੀ ਨਿੱਜੀ ਜ਼ਿੰਦਗੀ ਹੈ, ਅਸੀਂ ਤਾਂ ਦੁਨੀਆ ਤੇ ਆਨੰਦ ਲੈਣਾ ਹੈ, ਅਸੀਂ ਇੰਜੋਏ ਕਰਨਾ ਹੈ। ਤਾਂ ਇੱਥੇ ਇਹ ਸੋਚਣ ਵਾਲੀ ਗੱਲ ਹੈ ਕਿ ਇੱਕ ਔਰਤ ਨੂੰ ਜਿਹੜਾ ਜੀਵਨ ਮਿਲਿਆ ਹੈ ਉਹ ਸਿਰਫ ਇੰਜੋਏ ਕਰਨ ਦੇ ਵਾਸਤੇ ਨਹੀਂ ਹੈ। ਔਰਤ ਦੀ ਜ਼ਿੰਮੇਵਾਰੀ ਹੈ ਬਹੁਤ ਵੱਡੀ, ਕਿਉਂਕਿ ਮਨੁੱਖਾ ਜੀਵ ਜਿਹੜਾ ਹੈ ਜਾਂ ਮਨੁੱਖੀ ਬੱਚਾ ਸਭ ਤੋਂ ਕੀਮਤੀ ਹੈ। ਜੇਕਰ ਇੱਕ ਵਾਰੀ ਇਹ ਮਨੁੱਖ ਦੁਨੀਆ ਤੋਂ ਚਲਾ ਜਾਵੇ ਤਾਂ ਕਿਸੇ ਵੀ ਕੀਮਤ ਤੇ ਦੁਬਾਰਾ ਉਹ ਮਨੁੱਖ ਵਾਪਸ ਨਹੀਂ ਲਿਆਂਦਾ ਜਾ ਸਕਦਾ। ਸੋ ਇੰਨੀ ਕੀਮਤੀ ਦਾਤ, ਇੰਨੀ ਕੀਮਤੀ ਜਿਹੜੀ ਵਸਤੂ ਹੈ ਮਨੁੱਖਾ ਸਰੀਰ, ਇਸ ਦੀ ਜ਼ਿੰਮੇਵਾਰੀ ਇੱਕ ਮਾਂ ਨੂੰ ਦਿੱਤੀ ਹੈ ਉਸ ਰੱਬ ਨੇ, ਕਿਉਂਕਿ ਮਾਂ ਨੂੰ ਯੋਗ ਸਮਝ ਕੇ ਇਹ ਦਾਤ ਬਖਸ਼ੀ ਹੈ ਕਿ ਇਸ ਕੀਮਤੀ ਦਾਤ ਨੂੰ ਇੱਕ ਮਾਂ ਹੀ ਸੰਭਾਲ ਸਕਦੀ ਹੈ। ਤੇ ਜੇਕਰ ਮਾਂ ਕੋਤਾਹੀ ਵਰਤਦੀ ਹੈ, ਆਪਣੀ ਮਰਜ਼ੀ ਕਰਦੀ ਹੈ, ਤਾਂ ਉਸ ਦੀ ਸਜ਼ਾ ਜਿਹੜੀ ਹੈ ਉਸ ਮਾਂ ਨੂੰ ਜ਼ਰੂਰ ਮਿਲਦੀ ਹੈ। ਕਿਉਂਕਿ ਜਦੋਂ ਇੱਕ ਮਾਂ ਆਪਣੇ ਬੱਚਿਆਂ ਨੂੰ ਉਸ ਰੱਬ ਦੇ ਰਾਹ ਵੱਲ ਨਹੀਂ ਤੋਰਦੀ ਜਾਂ ਜੋ ਕੁਦਰਤੀ ਜੀਵਨ ਮਿਲਿਆ ਹੈ ਉਸ ਤੋਂ ਤੋੜ ਕੇ ਆਪਣੀ ਮਰਜ਼ੀ ਦੇ ਮੁਤਾਬਕ ਆਪਣੇ ਬੱਚਿਆਂ ਨੂੰ ਚਲਾਉਣਾ ਚਾਹੁੰਦੀ ਹੈ ਜਾਂ ਉਹਨਾਂ ਦੇ ਕੇਸਾਂ ਦੇ ਨਾਲ ਛੇੜਛਾੜ ਕਰਦੀ ਹੈ, ਉਹਨਾਂ ਦੇ ਕੇਸ ਕੱਟਦੀ ਹੈ, ਤਾਂ ਜਦੋਂ ਸਮਾਂ ਪਾ ਕੇ ਜਿਹੜੇ ਬੱਚੇ ਹੈ ਮਾਂ-ਬਾਪ ਦੇ ਕਹਿਣ ਤੋਂ ਬਾਹਰ ਹੋ ਜਾਂਦੇ ਨੇ, ਉਹ ਨਸ਼ਿਆਂ ਦੇ ਵੱਲ ਚਲੇ ਜਾਂਦੇ ਨੇ ਜਾਂ ਗਲਤ ਰਾਹਾਂ ਤੇ ਚੱਲਦੇ ਨੇ, ਤਾਂ ਫਿਰ ਜਿਹੜਾ ਹੈ ਉਹ ਮਾਂ ਨੂੰ ਪਛਤਾਵਾ ਹੁੰਦਾ ਹੈ। ਕਿਉਂਕਿ ਇੱਕ ਸਮਾਂ ਹੁੰਦਾ ਹੈ ਬੱਚੇ ਨੂੰ ਕਿਸੇ ਦਿਸ਼ਾ ਦੇ ਵੱਲ ਤੋਰਨ ਦਾ। ਜਿਸ ਤਰ੍ਹਾਂ ਸਕੂਲਾਂ ਦੀ ਪੜ੍ਹਾਈ ਦੇ ਲਈ ਇੱਕ ਸਮਾਂ ਹੁੰਦਾ ਹੈ, 2, 4, ਅਖੀਰ 5 ਸਾਲ ਤੱਕ ਬੱਚੇ ਨੂੰ ਪਹਿਲੀ ਕਲਾਸ ਦੇ ਵਿੱਚ ਦਾਖਲ ਕਰਨਾ ਪੈਂਦਾ ਹੈ। ਜੇਕਰ ਅਸੀਂ 15 ਸਾਲ ਦੇ ਬੱਚੇ ਨੂੰ ਸਕੂਲ ਦੇ ਵਿੱਚ ਪਹਿਲੀ ਵਾਰ ਲੈ ਕੇ ਜਾਵਾਂਗੇ, ਤਾਂ ਉਹ ਟੀਚਰ ਜਿਹੜਾ ਹੈ ਉਸ ਬੱਚੇ ਨੂੰ ਦਾਖਲ ਕਰਨ ਤੋਂ ਮਨਾ ਕਰ ਦੇਵੇਗਾ ਕਿ ਇਸ ਦੀ ਜਿਹੜੀ ਉਮਰ ਹੈ ਉਹ ਹੁਣ ਲੰਘ ਚੁੱਕੀ ਹੈ। ਤਾਂ ਇਸੇ ਤਰ੍ਹਾਂ ਹੀ ਬਚਪਨ ਦੇ ਵਿੱਚ ਇੱਕ ਸਮਾਂ ਹੁੰਦਾ ਹੈ ਜਦੋਂ ਅਸੀਂ ਬੱਚਿਆਂ ਨੂੰ ਸੰਸਕਾਰ ਦੇਣੇ ਹੁੰਦੇ ਨੇ। ਜੇਕਰ ਇੱਕ ਮਾਂ ਉਸ ਸਮੇਂ ਬੱਚੇ ਨੂੰ ਕੁਦਰਤੀ ਰੱਬੀ ਸਿਧਾਂਤ ਤੋਂ ਤੋੜ ਕੇ ਆਪਣੀ ਮਰਜ਼ੀ ਦੇ ਨਾਲ ਉਸ ਨੂੰ ਜੀਵਨ ਦੇ ਵਿੱਚ ਤੋਰਨਾ ਚਾਹੁੰਦੀ ਹੈ, ਤਾਂ ਜਦੋਂ ਬੱਚਾ ਵੱਡਾ ਹੋ ਕੇ ਮਾਂ-ਬਾਪ ਦੇ ਕਹਿਣੇ ਤੋਂ ਬਾਹਰ ਹੋ ਜਾਂਦਾ ਹੈ ਤੇ ਉਹ ਬੱਚਾ ਇਹ ਕਹਿੰਦਾ ਹੈ ਕਿ ਐ ਮਾਂ, ਜੇ ਤੂੰ ਮੈਨੂੰ ਰੱਬ ਦੇ ਰਾਹ ਤੇ ਨਹੀਂ ਤੋਰਿਆ, ਮੈਨੂੰ ਮੇਰੇ ਧਰਮ ਦੀ ਸਿੱਖਿਆ ਨਹੀਂ ਦਿੱਤੀ, ਤਾਂ ਅੱਜ ਮੈਂ ਤੇਰੇ ਕਹਿਣ ਦੇ ਵਿੱਚ ਵੀ ਨਹੀਂ ਚੱਲਾਂਗਾ। ਜੇ ਮੈਂ ਰੱਬ ਦੇ ਰਾਹ ਤੇ ਨਹੀਂ ਚੱਲਦਾ ਤਾਂ ਤੇਰੇ ਕਹਿਣ ਤੇ ਵੀ ਨਹੀਂ ਚੱਲਾਂਗਾ। ਤਾਂ ਉਸ ਵੇਲੇ ਜਿਹੜਾ ਹੈ ਮਾਂ ਨੂੰ ਪਛਤਾਵਾ ਹੁੰਦਾ ਹੈ। ਠੀਕ ਹੈ, ਇਹ ਗੱਲ ਵੱਖਰੀ ਹੈ ਕਿ ਹਰ ਕਿਸੇ ਇਨਸਾਨ ਨੂੰ ਆਜ਼ਾਦੀ ਹੈ, ਉਹ ਆਪਣੀ ਮਰਜ਼ੀ ਦਾ ਖਾ ਸਕਦਾ ਹੈ, ਪਹਿਨ ਸਕਦਾ ਹੈ, ਪਰ ਇਸ ਦੇ ਲਈ ਜ਼ਰੂਰੀ ਹੈ ਕਿ ਅਸੀਂ ਰੱਬ ਦੇ ਹੁਕਮ ਦੇ ਵਿੱਚ ਰਹੀਏ। ਜਿਸ ਤਰ੍ਹਾਂ ਦਾ ਸਾਨੂੰ ਉਸਨੇ ਮਨੁੱਖਾ ਸਰੀਰ ਬਖਸ਼ਿਆ ਹੈ, ਉਸ ਦੀ ਸੰਭਾਲ ਕਰੀਏ, ਰੱਬ ਦੀ ਰਜ਼ਾ ਦੇ ਵਿੱਚ ਰਹਿ ਕੇ ਆਪਣਾ ਜੀਵਨ ਬਤੀਤ ਕਰੀਏ। ਕਿਉਂਕਿ ਜਿਹੜੀ ਸੁੰਦਰਤਾ ਉਹ ਕੁਦਰਤੀ ਹੈ, ਤਾਂ ਬਣਾਉਟੀਪਣ ਦੇ ਵਾਸਤੇ ਜਿਹੜਾ ਪੈਸਾ ਖਰਚ ਕਰਨਾ ਪੈਂਦਾ ਹੈ। ਅਕਸਰ ਦੇਖਿਆ ਜਾਂਦਾ ਹੈ ਬਹੁਤ ਸਾਰੀਆਂ ਔਰਤਾਂ ਨਸ਼ੇ ਕਰਦੀਆਂ ਨੇ ਜਾਂ ਸ਼ਰਾਬ ਪੀਂਦੀਆਂ ਨੇ ਜਾਂ ਫਿਰ ਵਹਿਮਾਂ ਭਰਮਾਂ ਦੇ ਰਸਤੇ ਤੇ ਚੱਲ ਕੇ ਉਹ ਕਈ ਵਾਰ ਆਪਣੇ ਪੂਰੇ ਪਰਿਵਾਰ ਦੀ ਬਰਬਾਦੀ ਦਾ ਕਾਰਨ ਬਣਦੀਆਂ ਨੇ। ਤਾਂ ਅਖੀਰ ਤੇ ਮੁੱਕਦੀ ਗੱਲ ਇਹ ਹੈ ਕਿ ਕੋਈ ਵੀ ਦੁਨੀਆ ਦਾ ਧਾਰਮਿਕ ਗ੍ਰੰਥ ਇਹ ਨਹੀਂ ਕਹਿੰਦਾ ਕਿ ਕੋਈ ਔਰਤ ਆਪਣੇ ਕੇਸਾਂ ਨੂੰ ਕੱਟ ਕੇ ਆਪਣੇ ਗੁੱਤ ਦੀਆਂ ਪੋਨੀਆਂ ਬਣਾ ਕੇ ਸਮਾਜ ਦੇ ਵਿੱਚ ਵਿਚਰੇ, ਕਿ ਜਿਸ ਤਰ੍ਹਾਂ ਦੇ ਸਾਨੂੰ ਰੱਬ ਨੇ ਬਣਾ ਕੇ ਭੇਜਿਆ ਹੈ ਅਸੀਂ ਉਸ ਤਰ੍ਹਾਂ ਦੇ ਬਣ ਕੇ ਰਹੀਏ, ਰੱਬ ਦਾ ਸ਼ੁਕਰਾਨਾ ਕਰੀਏ। ਸਾਨੂੰ ਸਤਿਗੁਰਾਂ ਨੇ ਵੀ ਸਮਝਾਇਆ ਹੈ ਕਿ ਜੇਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ, ਕਿ ਜਿਸ ਤਰ੍ਹਾਂ ਦਾ ਅਸੀਂ ਦੁਨੀਆ ਤੇ ਬੀਜ ਬੀਜਦੇ ਹਾਂ, ਭਾਵ ਜਿਸ ਤਰ੍ਹਾਂ ਦੇ ਕੰਮ ਕਰਦੇ ਹਾਂ, ਜਿਸ ਤਰ੍ਹਾਂ ਦੇ ਕਰਮ ਕਰਦੇ ਹਾਂ, ਤਾਂ ਉਸ ਤਰ੍ਹਾਂ ਦਾ ਜਿਹੜਾ ਸਾਨੂੰ ਫਲ ਵੀ ਉਹਦਾ ਭੁਗਤਣਾ ਪੈਂਦਾ ਹੈ। ਸੋ ਉਸ ਅਕਾਲ ਪੁਰਖ ਪਰਮਾਤਮਾ ਅੱਗੇ ਅਰਦਾਸ ਕਰੀਏ ਕਿ ਸਾਨੂੰ ਉਸ ਦੇ ਹੁਕਮ ਦੀ ਸਮਝ ਆ ਜਾਵੇ, ਅਸੀਂ ਉਸ ਦੇ ਹੁਕਮ ਦੇ ਵਿੱਚ ਰਹੀਏ ਤੇ ਆਪਣੀ ਜਿਹੜੀ ਔਲਾਦ ਹੈ ਉਸ ਨੂੰ ਚੰਗੇ ਸੰਸਕਾਰ ਦੇਣ ਦੀ ਕੋਸ਼ਿਸ਼ ਕਰੀਏ। ਇਹ ਸਾਰੀ ਜ਼ਿੰਮੇਵਾਰੀ ਇੱਕ ਮਾਂ ਦੀ ਹੁੰਦੀ ਹੈ। ਜੇਕਰ ਚੰਗੀ ਔਲਾਦ ਹੋਵੇਗੀ, ਉਹ ਸਮਾਜ ਦੇ ਵਿੱਚ ਭਲੇ ਕੰਮ ਕਰੇਗੀ, ਉਹ ਸਮਾਜ ਦੀ ਤਰੱਕੀ ਦਾ ਜਿਹੜਾ ਹੈ ਸਾਧਨ ਬਣੇਗੀ। ਜੇਕਰ ਹਰ ਕਿਸੇ ਮਾਂ-ਬਾਪ ਦੀ ਔਲਾਦ ਯੋਗ ਹੋਵੇਗੀ, ਸਮਝਦਾਰ ਹੋਵੇਗੀ, ਮਾਂ-ਬਾਪ ਦੇ ਕਹਿਣੇ ਦੇ ਵਿੱਚ ਚੱਲਣ ਵਾਲੀ ਹੋਵੇਗੀ, ਤਾਂ ਇਹਦੇ ਵਿੱਚ ਹੀ ਸਾਡੇ ਸਮਾਜ ਦੀ ਤਰੱਕੀ ਹੈ, ਇਹਦੇ ਵਿੱਚ ਹੀ ਸਾਡੇ ਸਮਾਜ ਦਾ, ਸਾਡੀ ਕੌਮ ਦਾ, ਸਾਡੇ ਦੇਸ਼ ਦਾ ਭਲਾ ਹੈ। ਸੋ ਵਾਹਿਗੁਰੂ ਜੀ ਮਿਹਰ ਕਰਨ ਕਿ ਮਾਤਾਵਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਹਰ ਇੱਕ ਮਾਂ ਨੂੰ ਇਹ ਸਮਝ ਹੋਵੇ ਕਿ ਮੇਰਾ ਫਰਜ਼ ਕੀ ਹੈ, ਕਿ ਮੇਰੀ ਆਪਣੇ ਪਰਿਵਾਰ ਦੇ ਪ੍ਰਤੀ, ਆਪਣੀ ਔਲਾਦ ਦੇ ਪ੍ਰਤੀ, ਆਪਣੇ ਦੇਸ਼ ਦੇ ਪ੍ਰਤੀ, ਆਪਣੀ ਕੌਮ ਦੇ ਪ੍ਰਤੀ ਕੀ ਜ਼ਿੰਮੇਵਾਰੀ ਹੈ। ਸੋ ਵਾਹਿਗੁਰੂ ਜੀ ਮਿਹਰ ਕਰਨ, ਸਭ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਸਾਨੂੰ ਉਸ ਰੱਬ ਦੇ ਹੁਕਮ ਦੀ ਸਮਝ ਆ ਜਾਵੇ। ਸੋ ਖੁਸ਼ ਰਹੋ ਜੀ, ਹੱਸਦੇ ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।